Jan Hetaishi, T R P नहीं, भरोसा आपका।
ਸਰ, ਅੱਜ ਅੱਜ ਦਾ ਜਿਹੜਾ ਇਹ ਇੰਟਰਨੈਸ਼ਨਲ ਐਮਐਸਐਮਈ ਡੇ ਦੀ ਅਸੀਂ ਗੱਲ ਕਰੀਏ, ਅੱਜ ਸਾਡੇ ਆਫਿਸ ਦੇ ਵਿੱਚ ਸਾਡੇ ਜਿਹੜੇ ਲੁਧਿਆਣੇ ਦੇ ਐਮਐਸਐਮਈ ਭਰਾ ਹੈਗੇ ਹੈ, ਉਹਨਾਂ ਸਾਰਿਆਂ ਨੇ ਮਿਲ ਕੇ ਆਪਸ ਦੇ ਵਿੱਚ ਹੀ ਜਿਹੜਾ ਇੰਟਰਨੈਸ਼ਨਲ ਐਮਐਸਐਮਈ ਡੇ ਮਨਾਇਆ ਹੈ। ਤੇ ਇਹਦੇ ਵਿੱਚ ਸਾਡੀ ਜਿਹੜੀ ਮੰਤਰਾਲੇ ਦੀਆਂ ਜਿਹੜੀ ਸਕੀਮਸ ਹੈਗੀਆਂ, ਉਹਦੇ ਬਾਰੇ ਅਸੀਂ ਸਾਰੀ ਇੰਡਸਟਰੀ ਨੂੰ ਜਾਣੂ ਕਰਾਇਆ। ਉਹਨਾਂ ਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਤੁਸੀਂ ਜਿਹੜੀਆਂ ਇਹ ਸਾਡੀ ਮੰਤਰਾਲੇ ਦੀ ਸਕੀਮਸ ਹੈਗੀ, ਇਹਨਾਂ ਦਾ ਕਿੱਦਾਂ ਫਾਇਦਾ ਉਠਾ ਸਕਦੇ ਹੋ ਤੇ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਆਪਣਾ ਜਿਹੜਾ ਬਿਜ਼ਨਸ ਦਾ ਗਰੋਥ ਹੈ, ਉਹਨੂੰ ਅੱਗੇ ਵਧਾ ਸਕਦੇ ਹੋ। ਇਹਦੇ 'ਚ ਗੱਲ ਕੀਤੀ ਗਈ, ਇਨੋਵੇਸ਼ਨ ਦੀ ਗੱਲ ਕੀਤੀ ਗਈ ਕਿ ਇਨੋਵੇਸ਼ਨ ਸਾਡੀ ਤੁਸੀਂ ਅਗਰ ਕੋਈ ਨਵੀਂ ਸਕੀਮ ਦੀ ਗੱਲ ਕੀਤੀ ਗਈ, ਡਿਜ਼ਾਈਨ ਕਲੀਨਿਕ ਦੀ ਗੱਲ ਕੀਤੀ ਗਈ, ਕੁਝ ਕਲਸਟਰ ਤੇ ਤੇ ਸਾਡੀ ਕੁਝ ਪੀਐਮਐਸ ਸਕੀਮ ਹੈਗੀ ਹੈ, Procurement and Marketing Support Scheme। ਉਹਦੇ ਵਿੱਚ ਅਗਰ ਤੁਸੀਂ ਐਗਜੀਬਿਸ਼ਨਸ ਸਾਡੇ ਐਮਐਸਐਮਈ ਭਰਾ ਅਗਰ ਕੋਈ ਲਾਉਂਦੇ ਆ, ਮਾਈਕਰੋ ਸਮੋਲ ਐਂਟਰਪ੍ਰਾਈਜ਼, ਤੇ ਉਹਨਾਂ ਨੂੰ ਉਹਨਾਂ ਦੀ ਐਗਜੀਬਿਸ਼ਨ ਲਗਾਉਣ ਦੇ ਵਿੱਚ ਜੋ ਉਹਨਾਂ ਦਾ ਖਰਚਾ ਹੁੰਦਾ, ਸਟਾਲ ਚਾਰਜਿਸ ਜੋ ਹੁੰਦੇ ਆ, ਉਹ ਉਹਨਾਂ ਨੂੰ ਇਸ ਸਕੀਮ ਦੇ ਤਹਿਤ ਉਹਨਾਂ ਨੂੰ ਰਿੰਬਰਸ ਕਰ ਦਿੱਤੇ ਜਾਂਦੇ ਆ। ਤੇ ਉਹਦੇ ਬਾਰੇ ਵੀ ਸਾਰੇ ਐਮਐਸਐਮਈ ਭਰਾਵਾਂ ਨਾਲ ਅ, ਆਪਾਂ ਜਾਣਕਾਰੀ ਸਾਰਿਆਂ ਨਾਲ ਸਾਂਝੀ ਕੀਤੀ। ਉਹਨਾਂ ਨੇ ਵੀ ਸਕੀਮ ਦੇ ਫਾਇਦੇ ਲੈਣ ਬਾਰੇ ਹੁੰਗਾਰਾ ਭਰਿਆ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਕੀਮਾਂ ਦਾ ਫਾਇਦਾ ਲਵਾਂਗੇ, ਕਿਉਂਕਿ ਇੰਡਸਟਰੀ ਅੱਗੇ ਵਧੇਗੀ ਤਾਂ ਦੇਸ਼ ਵੀ ਅੱਗੇ ਵਧੇਗਾ। ਤੇ ਸਾਡੀ ਇੱਕ ਕੋਸ਼ਿਸ਼ ਸੀਗੀ ਕਿ ਅੱਜ ਅਸੀਂ ਇੱਕ ਐਮਐਸਐਮਈ ਡੇ ਨੂੰ ਰਲ ਮਿਲ ਕੇ ਮਨਾਈਏ। ਫਿੱਕੋ ਦੇ ਨਾਲ ਅਸੀਂ ਖਾਸ ਤੌਰ ਤੇ ਸਾਡੇ ਕੁਲਾਰ ਸਾਹਿਬ ਆਏ ਹੈ ਤੇ ਇਹਨਾਂ ਨੇ ਆਪਣੇ ਇਹਨਾਂ ਦੇ ਮੈਂਬਰਸ ਵੀ, ਕਾਫੀ ਮੈਂਬਰਸ ਇੱਥੇ ਆਏ ਹੈ ਤੇ ਬਾਕੀ ਦੂਜੇ ਵੀ ਐਸੋਸੀਏਸ਼ਨਸ ਤੋਂ ਸਾਡੇ ਵਿੱਚ ਕਾਫੀ ਮੈਂਬਰਸ ਆਏ ਹੈ। ਸਾਰਿਆਂ ਦਾ ਅੱਜ ਇੱਥੇ ਪਹੁੰਚੇ ਹੈ, ਉਹਨਾਂ ਦਾ ਸਾਡੇ ਮੰਤਰਾਲੇ ਵੱਲੋਂ ਸਵਾਗਤ ਵੀ ਕੀਤਾ ਗਿਆ ਹੈ ਤੇ ਅਸੀਂ ਇਸ ਰਲ ਮਿਲ ਕੇ ਅੱਜ ਇਸ ਜਿਹੜੇ ਐਮਐਸਐਮਈ ਡੇ ਨੂੰ ਮਨਾਇਆ ਗਿਆ।
ਉਹ ਅੱਜ ਜਿਹੜਾ ਇੰਟਰਨੈਸ਼ਨਲ ਐਮਐਸਐਮਈ ਡੇ ਦੀ ਗੱਲ ਕਰੀਏ ਤਾਂ ਐਮਐਸਐਮਈ ਦਾ ਬਹੁਤ ਵੱਡਾ ਰੋਲ ਆ। ਆਫਟਰ ਐਗਰੀਕਲਚਰ ਸੈਕਟਰ ਜਿਹੜੀ ਐਮਐਸਐਮਈਜ਼ ਆ, ਉਹਦਾ EMPLOYMENT generation ਦੇ ਵਿੱਚ ਬਹੁਤ ਵੱਡਾ ਰੋਲ ਆ ਔਰ ਐਮਐਸਐਮਈ ਗਿਆਰਾਂ ਕਰੋੜ ਲੋਕਾਂ ਨੂੰ ਜਿਹੜਾ ਰੁਜ਼ਗਾਰ ਦੇ ਰਹੀ ਹੈ। ਇਹ ਬਹੁਤ ਵੱਡਾ ਸੈਕਟਰ ਔਰ ਸਾਡੀ ਜੀਡੀਪੀ ਦੇ ਵਿੱਚ ਬਹੁਤ ਵੱਡਾ ਪੰਤਾਲੀ ਪਰਸੈਂਟ ਕੰਟਰੀਬਿਊਸ਼ਨ ਟੁਵਰਡਸ ਜੀਡੀਪੀ ਆ। ਇਹ ਦਿਨ ਸਾਡਾ ਦਿਨ micro, small and medium enterprises ਦਾ ਡੇ ਆ। ਅੱਜ ਅਸੀਂ ਇਹਨੂੰ ਸਾਰਿਆਂ ਨੇ ਰਲ ਕੇ ਸੈਲੀਬ੍ਰੇਟ ਕੀਤਾ ਔਰ ਸਾਡੇ ਇਸ ਵਾਰ ਜਿਹੜਾ ਇੰਟਰਨੈਸ਼ਨਲ ਡੇ ਜਿਹੜਾ ਦਿੱਲੀ ਦੇ ਵਿੱਚ ਮਨਾਇਆ ਜਾ ਰਿਹਾ। ਉਹਦੇ ਵਿੱਚ ਸਾਡੇ ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਜਿਹੜੇ ਆ, ਉਹ ਉਹਦੇ ਵਿੱਚ ਚੀਫ ਗੈਸਟ ਆ। ਤੇ ਗਵਰਨਮੈਂਟ ਆਫ ਇੰਡੀਆ ਦਾ ਬਹੁਤ ਵੱਡਾ ਰੋਲ ਆ ਜਿਹੜੀ ਮਾਈਕਰੋ ਸਮਾਲ ਇੰਡਸਟਰੀ ਆ, ਉਹਨੂੰ ਅਪਲਿਫਟ ਕਰਨਾ, ਕਿਉਂਕਿ ਜੇ ਇਹ ਇੰਡਸਟਰੀ ਦਾ ਪੰਤਾਲੀ ਪਰਸੈਂਟ ਜੀ ਡੀ ਪੀ 'ਚ ਰੋਲ ਆ, ਤਾਂ ਇਹ ਇੰਡਸਟਰੀ ਦਾ ਰੋਲ ਵਧਾ ਕੇ ਸੱਠ ਪਰਸੈਂਟ ਤੱਕ ਵੀ ਹੋ ਸਕਦਾ ਵਾ। ਤੇ ਅੱਜ ਇਸ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਆ। ਤੇ ਅੱਜ ਸਾਡੇ ਐਮਐਸਐਮਈ ਦੇ ਡਾਇਰੈਕਟਰ ਸਾਹਿਬ ਨੇ, ਦੋਨਾਂ ਨੇ, ਦੀਪਕ ਚੇਚੀ ਜੀ ਨੇ ਔਰ ਕਿਸ਼ਨ ਕੁਮਾਰ ਜੀ ਨੇ, ਜਿਹੜੀ ਐਮਐਸਐਮਈ ਦੀਆਂ ਸਕੀਮਸ ਆ, ਉਹਨਾਂ ਦੇ ਬਾਰੇ ਮੈਂਬਰਾਂ ਨੂੰ ਜਿਹੜਾ ਹੈਗਾ ਐਨਲਾਈਟਨਡ ਕੀਤਾ। ਔਰ ਜਿਹੜੀ ਇੱਕ ਬੁੱਕਲੇਟ ਆ, ਜਿਹੜੀ ਐਮਐਸਐਮਈਜ਼ ਦੀਆਂ ਸਕੀਮਸ ਫਾਰ ਪੱਚੀ ਛੱਬੀ ਦੀ ਜਿਹੜੀ ਅੱਜ ਲਾਂਚ ਕੀਤੀ ਹੈ, ਤੇ ਤਾਂ ਕਿ ਉਹ ਸਾਡੇ ਮੈਂਬਰਸ ਨੂੰ ਜਦੋਂ ਅਸੀਂ ਭੇਜ ਦਾਂਗੇ ਤੇ ਸਾਡੇ ਮੈਂਬਰਸ ਉਹਦਾ ਪੂਰਾ ਜਿਹੜਾ ਫਾਇਦਾ ਉਠਾਉਣਗੇ। ਇੱਕ ਵਾਰ ਫੇਰ ਮੈਂ ਸਾਰੇ ਐਮਐਸਐਮਈ ਸੈਕਟਰ ਨੂੰ ਜਿਹੜਾ ਅੱਜ ਇੰਟਰਨੈਸ਼ਨਲ ਐਮਐਸਐਮਈ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। Thank you very much.